ਦੇਖੋ ਹਰੀ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕੁਐਸਟ ਪਾ ਦਿੱਤੀ ਕਿ ਪਲੀਜ਼ ਸਰ ਸਾਡੇ ਬੱਚੇ ਅੰਦਰ ਭੁੱਖੇ ਪਾਣੇ ਖੜੇ ਆ ਰਾਤ ਦੇ ਵੀ ਸਾਡੇ ਬੱਚੇ ਉੱਥੇ ਆ ਉਹਨਾਂ ਨੇ ਕੁਝ ਨਹੀਂ ਖਾਧਾ 14-1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕੁਐਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ ਹਰ ਬੱਚੇ ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ ਅਸੀਂ ਉੱਥੇ ਕਾਲ ਕੀਤੀ ਕਹਿੰਦੇ ਤੁਹਾਡੀ ਰਿਕੁਐਸਟ ਪਾਤੀ ਆ ਕਿਸੇ ਦਾ ਬੱਚਾ ਜੋ ਦਾ 1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ ਅਸੀਂ ਦੱਸੋ ਵੀ ਇਹਨਾਂ ਦੇ ਰਿਕਵੈਸਟ ਨੂੰ ਕੀ ਕਰੀਏ ਅਸੀਂ ਜਿਹੜਾ ਕਿੰਨੇ ਕਿ ਸਰਕਾਰ ਨੂੰ ਪੈਸਾ ਦੇਣ ਦੇ ਇਦਾਂ ਚੰਗਾ ਸੀ ਆਪਣੀਆਂ ਵੋਟਾਂ ਬਣਾਈਏ ਕਮ ਸੇ ਕਮ ਅਸੀਂ ਆਪਣੀ ਪੈੜੀ ਆਪਣੀ ਜ਼ਮੀਨ ਆਪਣੀ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ ਹੁਣ ਅਧਿਕਾਰੀ ਕੋਈ ਪਹੁੰਚਿਆ ਜੇ ਕੋਈ ਅਰੇ ਕੋਈ ਅਧਿਕਾਰੀ ਨਹੀਂ ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ ਉੱਥੇ ਸਾਡੇ ਉਹਨਾਂ ਥੋੜੀ ਬੋਦੀ ਸੁਣਵਾਈ ਕੀਤੀ ਆ ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਵੋਟ ਕੋਈ ਅਵੇਲੇਬਲ ਨਹੀਂ ਸਾਨੂੰ ਇਹ ਤਾਂ ਕਹੇ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ ਅਸੀਂ ਇੰਨੇ ਦੁਖੀ ਆ ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ ਜਦ ਸਾਡੇ ਬੱਚੇ ਸਾਨੂੰ ਦਿੱਤੇ ਜਾਣ ਨਹੀਂ ਤੇ ਫਿਰ ਅਸੀਂ ਇਸ ਸਕੂਲ ਬਿਲਕੁਲ ਇਹਦਾ ਬਾਈਕਟ ਕਰਾਂਗੇ ਅਸੀਂ ਇਸ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ ਕਿੰਨੇ ਬੱਚੇ ਫਸੇ ਕਿੰਨੇ ਬੱਚੇ 1500 ਬੱਚਾ ਆਵਾਥੇ ਤੇ ਸਾਰਾ ਬੱਚਾ ਜਿਹੜਾ ਹੋਟਲ ਤੇ ਕਿਸੇ ਸਕੂਲ ਦੇ ਕਿਸੇ ਪ੍ਰਸ਼ਾਸਨ ਨਾਲ ਗੱਲ ਸਾਡੇ ਸਕੂਲ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਹੂਲਤਾਂ ਨਹੀਂ ਆ ਨਾ ਬੱਚਿਆਂ ਦੇ ਕੋਈ ਬੈਲਟ ਆ ਵਾ ਅਗਰ ਪਾਣੀ ਜ਼ਿਆਦਾ ਆ ਜਾਂਦਾ ਬੱਚਿਆਂ ਕੋ ਤਾਂ ਆਪਣੇ ਸੇਫਟੀ ਬੈਲਟ ਵੀ ਨਹੀਂ ਹੈਗੇ ਕਿ ਬੱਚਾ ਅਗਰ ਇਮਾਰਤਾਂ ਵੀ ਤੁਹਾਨੂੰ ਪਤਾ ਹੈ ਕਿੰਦਾਂ ਦੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ ਜੇ ਇਮਾਰਤ ਨੂੰ ਕੁਝ ਹੋ ਜਾਂਦਾ ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਤਾਂ ਉਹਦਾ ਜ਼ਿੰਮੇਵਾਰ ਸਿਰਫ ਭਗਵੰਤ ਮਾਨ ਸਿਰਫ ਭਗਵੰਤ ਮਾਨ ਕਿਉਂਕਿ ਸਾਰੀ ਜਿੰਨੀ ਪੁਛੀਦਾ ਵਾ ਜੇ ਭਗਵੰਤ ਮਾਨ ਦੀ ਨਗਰ ਆਇਆ ਵਾ ਸਾਰੀ ਫੋਰਸ ਉਹਦੇ ਪਿੱਛੇ ਗਈ ਆ ਡੀਸੀ ਉਹਦੇ ਪਿੱਛੇ ਗਿਆ ਵਾ ਦੋਸਤੋ ਕਿਹਦੇ ਕੋਈ ਜਾਈਏ ਜੇ ਅਸੀਂ ਠਾਣੇ ਚ ਜਾਣੇ ਆ ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾਨ ਦੀ ਦੇਖ-ਰੇਖ ਵਿੱਚ ਗਿਆ ਵਾ ਤਾਂ ਸਾਡੇ ਬੱਚੇ ਕਿੱਥੇ ਜਾਣ ਅਸੀਂ ਕਿਹਦੇ ਸਿਰ ਤੇ ਪੜਾਉਣ ਬੱਚੇ ਸੱਡੀਆਂ ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਨੇ ਆ ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਹੋਏਗੀ ਆਪਣਾ ਬੱਚ ਦਾ ਕੀ ਨਾਮ ਆ ਕਿੰਨੀ ਚ ਵੜਦਾ ਹਾਂਜੀ ਸਰ ਮੇਰਾ ਨਾਮ ਸੰਧਿਆ ਮੈਂ ਤਾਲਪੁਰ ਪੰਡੋਰੀ ਤੋਂ ਹਾਂ ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ 6th ਕਲਾਸ ਚ ਹੈ ਫੇ ਕੱਲ ਵੀ ਫੋਨ ਕੀਤਾ ਸੀ ਤੇ ਸਰ ਬੋਲਦੇ ਸੇਫ ਆ ਕੁਈ ਗਾ ਨਹੀਂ ਕਸ਼ਮ ਨੂੰ ਮੈਂ ਕਹਾਂ ਸੀ 7 ਵਜੇ ਕਿ ਸਰ ਮੈਂ ਲੈ ਜਾਂਦੀ ਆਂਗੇ ਤੇ ਸਰ ਨੇ ਨਹੀਂ ਭੇਜਿਆ ਕੱਲ ਵੀ ਇਹਨਾਂ ਦਾ ਸਕੂਲ ਲੱਗਾ ਹੋਇਆ ਸੀ ਜਦੋਂ ਕਿ ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੋਈਆਂ ਨੇ ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ ਸ਼ਾਮ ਨੂੰ ਇਹਨਾਂ ਦਾ ਰਿਮੀਡੀ ਲੱਗਦੀ ਟਿਊਸ਼ਨ ਲੱਗਦੀ ਆ ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਹੈ ਤੇ ਬੋਲ ਰਹੇ تھے ਨਹੀਂ ਬੱਚੇ ਸੇਫ ਆ ਉੱਪਰ ਵੱਲ ਡੌਮਚ ਕਰਤੇ ਥੱਲੇ ਵੱਲ ਡੌਮਚ ਪਾਣੀ ਹੈ ਪ੍ਰਿੰਸੀਪਲ ਸਰ ਨੂੰ ਫੋਨ ਕੀਤਾ ਹੀ ਉਹ ਕਹਿੰਦੇ ਜੀ ਸਾਨੂੰ ਉੱਪਰ ਤੋਂ ਹੀ ਆਰਡਰ ਨਹੀਂ ਆਏ ਅਸੀਂ ਤੁਹਾਡੇ ਬੱਚੇ ਕਿੱਦਾਂ ਬੇਜ ਜਿੰਦੇ ਤੇ ਹੁਣ ਕੋਈ ਫੋਨ ਨਹੀਂ ਚੁੱਕ ਰਿਹਾ ਫੋਨ ਸਵਿਚ ਆਫ ਆ ਰਿਹਾ ਹੈ ਅਧਿਕਾਰੀ ਕੀ ਕਹਿੰਦੇ ਭਗਵੰਤ ਜੀ ਆ ਰਹੇ ਹਨ ਹਾਂਜੀ ਉਹ ਕਹਿੰਦੇ ਆ ਕਿ ਭਗਵੰਤ ਜੀ ਆ ਰਹੇ ਆ ਤੇ ਯਾਦਾ ਉਧਰ ਡਿਊਟੀਆਂ ਲੱਗੀਆਂ ਹੋਈਆਂ ਨੇ ਕਰਾਂਗੇ ਇਹਨਾਂ ਨੂੰ ਕਰਾਂਗੇ ਪਹਿਲੇ ਉਧਰ ਦੇਖ ਲਈਏ ਸਾਡੀ ਕੋਈ ਸੁਣਾਈ ਨਹੀਂ ਅਸੀਂ ਚਾਹੁੰਦੇ ਕਿ ਸਾਡੇ ਬੱਚ ਨੂੰ ਸੇਫਲੀ ਅੰਦਰੋਂ ਬਾਹਰ ਕੱਢਿਆ ਜਾਏ ਸਰ ਮੇਰਾ ਨਾਮ ਅਮਨਦੀਪ ਕੌਰ ਹੈ ਮੇਰੇ ਬੱਚੇ ਦਾ ਨਾਮ ਅਭੀਜੀਤ ਹੈ 6th ਕਲਾਸ ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਆ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਉੱਥੇ ਫਸੇ ਹੋਏ ਸਕੂਲ ਦੇ ਵਿੱਚ ਜਵਾਰ ਨਵਨ ਜਵਾਰ ਨਮੋਦਯ ਵਿਦਿਆਲੇ ਦੇ ਉੱਥੇ ਫਸੇ ਪਏ ਨੇ ਨਾ ਕੋਈ ਪ੍ਰਸ਼ਾਸਨ ਨਾ ਕੋਈ মিডিਆ ਉੱਥੇ ਕੁਝ ਨਹੀਂ ਪਹੁੰਚਿਆ ਹੁਣ ਤੁਸੀਂ ਚਲੋ ਆਏ ਉਹਦਾ ਸਟਾਈਲ ਕੋਈ ਸਨਵਾਈ ਹੋ ਜੇ ਪਰ ਸਾਡੇ ਬੱਚੇ ਉੱਥੇ ਸੇਫ ਨਹੀਂ ਹੈਗੇ ਜੇ ਸਕੂਲ ਵਿੱਚ ਫੋਨ ਕਰਦੇ ਆ ਤਾਂ ਕੋਈ ਫੋਨ ਨਹੀਂ ਚੁੱਕਦਾ ਅਗੋ ਕਹਿੰਦੇ ਆ ਕਿ ਤੁਹਾਡੇ ਬੱਚੇ ਸੇਫ ਨੇ ਕੋਈ ਨਾ ਉੱਪਰਲੀ ਡੋਮ 'ਚ ਚੜਾਏ ਹੋਏ ਬੱਚੇ ਥੱਲੜੀ ਰੂਮ ਦੇ ਵਿੱਚ ਉੱਪਰ ਚੜਾ ਤੇ ਦਿੱਤੇ ਆ ਪਰ ਜੇ ਬਿਲਡਿੰਗ ਨੂੰ ਕੋਈ ਨੁਕਸਾਨ ਪਹੁੰਚੇ ਤਾਂ ਫਿਰ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ 30 ਤੱਕ ਛੁੱਟੀਆਂ ਕਰ ਦਿੱਤੀ ਗਈ ਸਰਕਾਰ ਨੇ ਨਹੀਂ ਸਰ ਇਹਨਾਂ ਨੇ ਛੁੱਟੀ ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ ਸਾਰੇ ਪੰਜਾਬ ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ 30 ਤੱਕ ਛੁੱਟੀਆਂ ਹੋਈਆਂ ਪਈਆਂ ਨੇ ਤਿੰਨ ਦਿਨੋਂ ਗੇਰ ਨਿਊਜ਼ ਆ ਰਹੀ ਆ ਕਿ ਤੇ ਸਕੂਲ ਦੇ ਵਿੱਚ ਛੁੱਟੀਆਂ ਨੇ ਛੁੱਟੀਆਂ ਨੇ ਅਸੀਂ ਇਹਨਾਂ ਨੂੰ ਫੋਨ ਕੀਤੇ ਕਿ ਸਾਰੇ ਸਾਰੇ ਪੰਜਾਬ ਦੇ ਚ ਛੁੱਟੀਆਂ ਹੋ ਗਈਆਂ ਨੇ ਸਾਰੇ ਸਕੂਲ ਬੰਦ ਐ ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ ਸਾਨੂੰ ਜੀ ਸਾਨੂੰ ਸੈਂਟਰ ਸਰਕਾਰੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜੇ ਸਰ ਆਪਾਂ ਸਕੂਲ ਨਹੀਂ ਬੰਦ ਕਰ ਸਕਦੇ ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ ਹੁਣ ਕੀ ਮੰਗਰਦੇ ਹੋ ਹੁਣ ਸਾਡੀ ਇਹ ਮੰਗ ਹੈ ਕਿ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ ਸੇਫ ਹੋ ਵੀ